ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਆ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਆ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਆ ਕਿ ਆਪਣੀ ਨਰਕ ਪਰਖ ਤਸੱਲੀ ਕਰਕੇ ਪਸ਼ੂ ਦੀ ਜਿਹੜੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਹੀ ਕਿਸੇ ਮਾਤੜ ਦਾ ਫਾਇਦਾ ਹੋ ਜਾਂਦਾ। ਪਹੁੰਚੇ ਆ ਪਿੰਡ ਸੁਰਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਬਾਈ ਮੰਗੇ ਦੇ ਫਾਰਮ ਤੇ ਪਹੁੰਚੇ ਆ। ਹਰ ਵਾਰ ਦੀ ਤਰ੍ਹਾਂ ਅੱਜ ਵੀ ਦੋ ਵਹਿੜਾਂ ਸੇਲ ਆ। ਵਧੇਰੇ ਜਾਣਕਾਰੀ ਕਰਾਂਗੇ ਸਾਂਝੀ, ਬਣੇ ਰਹੋ ਜੀ ਐਂਡ ਤੱਕ। ਕਰਦੇ ਆ ਗੱਲਬਾਤ ਬਾਈ ਨਾਲ। ਬਾਈ ਮੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿੱਦਾਂ, ਠੀਕ ਏ?
ਹਾਂਜੀ ਹਾਂਜੀ, ਵਧੀਆ, ਕਿਰਪਾ ਮਾਲਕ, ਮੈਂ ਨਾ ਕਿਰਪਾ ਮਾਲਕ ਦੀ।
ਚੜ੍ਹਦੀ ਕਲਾ, ਲੱਗੀਆਂ ਰੌਣਕਾਂ?
ਹਾਂਜੀ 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 ਹਾਂਜੀ
ਹਾਂ, ਆਂਦੀਆਂ ਲੱਗੀਆਂ ਰੌਣਕਾਂ ਵੇਖ ਲਾਵੇ ਆ ਕੇ ਹੈ ਸੁਰ ਸਿੰਘ ਦੇ ਵਿੱਚ।
ਹਾਂਜੀ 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 ਹਾਂਜੀ, ਬਾਦਸ਼ਾਹ ਵਧੀਆ, ਕਿਰਪਾ ਮਾਲਕ।
ਹੋਰ ਐਡਰੈਸ ਕਰਕੇ ਨੋਟ,
ਐਡਰੈਸ ਵੀਰ ਜੀ ਆਪਣਾ ਪਿੰਡ ਹੈਗਾ ਸੁਰਸਿੰਘ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਆਪਾਂ ਨੂੰ ਲੱਗਦੀ ਪੱਟੀ।
Mobile number.
Mobile number ਹੈਗਾ 8427350471।
ਠੀਕ ਆ।
ਹਾਂਜੀ ਹਾਂਜੀ ਹਾਂਜੀ, ਦੋ ਬੜਾ ਜਿੱਥੋਂ ਮਰਜ਼ੀ ਕਰ ਲਓ ਵੀਰ ਜੀ।
ਦੋ ਵਹਿੜਾਂ ਕਿੱਥੋਂ ਕਰਕੇ ਸ਼ੁਰੂਆਤ ਆ? ਇੱਥੋਂ ਕਰ ਲਗੇ ਵੱਡੀ ਤੋਂ।
ਹਾਂਜੀ ਹਾਂਜੀ, ਇੱਥੋਂ ਕਰ ਲਓ।
ਕਿੰਨਾ ਕੁ ਦੁੱਧ ਚਲਾ ਰਹੀ ਹੁਣ?
ਦੁੱਧ ਵੀਰ ਜੀ ਇਹ ਪਰਸੋਂ ਦੀ ਸੂਈ ਜੇ ਤੇ ਇਹਦੇ ਥੱਲੇ 15 ਕਿਲੋ ਹਾਜ਼ਰ ਜੇ ਹੁਣ ਦੁੱਧ। ਹਾਂਜੀ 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 ਹਾਂਜੀ,
ਠੀਕ ਹੈ, ਹਾਜ਼ਰ ਆ ਗਿਆ। ਲੋ ਜੀ, ਕੀ ਬਾਤ ਹੈ। ਚੰਗਾ ਲੇਵਾ ਲੂਆ ਗੱਡੀ ਬੈਠੇ ਆ ਨਾ, ਥਣ ਚੰਗਾ ਹੈ ਹਨਾ।
15 ਕਿਲੋ ਦੁੱਧ। ਹਾਂਜੀ ਹਾਂਜੀ, ਥਣ ਚੰਗਾ ਜੀ। ਹਾਂ, ਥਣ ਚੰਗਾ ਜੀ।
ਹਾਂ, ਥਣ ਮੁੱਠੀ ਤੋਂ ਬਾਹਰ ਆਊਗਾ ਨਾ ਚਵਾਈ ਦੇ ਵਿੱਚ, ਵਾਨਾ ਵੂਨਾ ਭਾਰਾ ਕਰਕੇ ਉਂਝ ਜਾਪਦਾ ਜਿਵੇਂ ਨਿੱਕਾ ਹੁੰਦਾ ਹੈ।
ਹਾਂਜੀ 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 ਹਾਂਜੀ, ਲੇਵਾ ਹਾਂ ਹਾਂਜੀ ਹਾਂਜੀ, ਲੇਵਾ ਲੂਆ ਫਿਕਸ ਲੱਗਾ ਵਧੀਆ।
ਹਾਂ, ਫਾੜੀ ਵਾਲਾ ਚੱਡਾ ਲੇਵਾ ਤੇ ਬੱਚਾ ਮੇਲ ਕਾਫ ਆ ਗਿਆ।
ਹਾਂਜੀ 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 ਹਾਂਜੀ, ਮਿਲਦਾ।
ਤੇ ਤੋਰਾ ਤਰਾ ਕਰਵਾਈ ਦੇ ਚੈੱਕ ਖੋਲ ਕੇ।
ਹਾਂ ਹਾਂਜੀ ਹਾਂਜੀ ਵੀਰ ਜੀ, ਕਰਵਾ ਦਿੰਦੇ।
ਲਓ ਜੀ, ਲਓ ਜੀ ਸੱਜਣੋ, ਕਰੋ ਦਰਸ਼ਨ। ਬਹੁਤ ਸੋਹਣੀ ਆ ਦਰਸ਼ਨੀ ਵਹਿੜ ਆ
ਹਲੋ।
ਤੇ ਤਾਜੀ ਸੂਈ ਸੱਜਰ। 20 ਕਿਲੋ ਭਾਂਡੇ 'ਚ ਪਾਈ ਜਾਊ।
ਹਾਂਜੀ, ਗਰਮੀ ਗੁਰਮੀ ਬਾਦਸ਼ਾਹ ਬੜੀ ਪੈਣ ਡਈ ਏ, ਗਰਮੀ ਵਾਲੇ ਦਿਨ ਨਾ ਵਾਟੀ ਨਿਕਲੇ ਪਏ ਜੇ।
20 ਕਿਲੋ ਦੁੱਧ ਨਹੀਂ ਮਰਦੀ ਫਿਰ।
ਹਾਂਜੀ ਹਾਂਜੀ, 20 ਕਿਲੋ ਦੁੱਧ ਕੀ ਆਂਦਾ ਇਹਨੂੰ ਏਡੇ ਲੇਵੇ ਵਾਲੀ।
ਜੇ 14 15 ਹੋਣੇ ਨਾ ਤੇ ਮੈਲਾ ਮੂਲਾ ਸੱਟ ਕੇ 18 20 ਜਿਹੜਾ ਭਾਂਡੇ 'ਚ ਪਾਈ ਜਾਊਗੀ ਬੜੇ ਆਰਾਮ ਨਾਲ, ਹਨਾ, ਪਾਈ ਜਾਊਗੀ।
ਹਾਂਜੀ ਹਾਂਜੀ, ਪਾਈ ਜਾਓ ਪਾਈ ਜਾਓ ਪਾਈ ਜਾਓ ਪਾਈ ਜਾਓ ਪਾਈ ਜਾਓ। ਹਾਂਜੀ ਹਾਂਜੀ
ਕਿਆ ਬਾਤ ਹੈ, ਤੋਰਾ ਹੀ ਬੜਾ ਸੋਹਣਾ ਵਹਿੜ ਦਾ ਨਾ।
ਹਾਂਜੀ ਹਾਂਜੀ
ਮੜਕ ਮੜਕ ਚਾਲ, ਦੋ ਪੈਰ ਘੱਟ ਤੁਰੀਏ ਤੁਰੀਏ ਮੜਕ ਦੇ ਨਾਲ, ਹਨਾ।
ਹਾਂਜੀ ਹਾਂਜੀ, ਮੜਕ ਦੇ ਨਾਲ ਬਾਦਸ਼ਾਹ। ਹਾਂਜੀ ਹਾਂਜੀ ਹਾਂਜੀ
ਵਾਹ, ਲਓ ਜੀ, ਕੀ ਬਾਤ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਜੀ ਕੀਮਤ?
ਕੀਮਤ ਵੀਰ ਜੀ ਇਹਦੀ ਜਾਇਜ਼ ਹੀ ਕਰਨੀ ਜੀ।
ਹਾਂਜੀ,
ਜੇ ਲੇਵੇ ਲੈ ਵੇਖੀਦਾ ਤੇ ਫਿਰ ਤੇ ਆਖੀਦਾ ਵੀ 70 ਹੀ ਮੰਗੀਏ ਹੈਂ।
70 ਹੀ ਮੰਗੀ ਹਨਾ।
ਹਾਂਜੀ, ਪਰ ਆਪਾਂ 70 70 ਨਹੀਂ ਜੇ ਮੰਗਣਾ।
ਹੂੰ
ਹਾਂ, ਆਪਾਂ ਕੀਮਤ ਕਰਨੀ ਆ ਲੈਣ ਦੇਣ ਵਾਲੀ ਜਾਇਜ਼ ਹੀ।
ਹੂੰ
ਆਪਾਂ ਮੁੱਲ ਕਰਦੇ ਆ ਇਹਦਾ 58,000 ਰੁਪਈਆ ਤੇ ਦੇਣ ਲੈਣ ਆਪਣਾ ਹੋ ਜਾਊਗਾ ਇਹ ਜੀ ਇਹ 54,000 ਰੁਪਈਏ ਦਾ।
ਹੂੰ
ਹਾਂ ਨਾ ਹੀ ਹੋਣੀ ਜੀ, ਜੇ ਚ 100 ਰੁਪਈਆ ਛੋਟ ਹੀ ਹੋਣੀ ਜੀ।
ਓਕੇ, ਗੁੱਡ, ਸਹੀ ਹੈ, ਜਾਇਜ਼ ਆ ਹਨਾ।
ਹਾਂਜੀ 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 ਹਾਂਜੀ, ਇਹ ਬਿਲਕੁਲ ਤਾਜ਼ੀ ਵੀਰ ਜੀ।
ਆ ਤਾਜੀ ਸੂਈ ਵੈੜ, ਰਾਤੀ ਸੂਈ?
ਹਾਂਜੀ ਹਾਂਜੀ।
ਠੀਕ ਆ। ਮਗਰ ਕੀ ਆ ਗਿਆ ਬੱਚਾ?
ਮਗਰ ਵੀਰ ਜੀ ਮਿਲਕਾ ਵੀ ਆ ਇਹਦੇ। ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ, ਥਣ ਥੁਣ ਬਹੁਤ ਵਧੀਆ ਲੱਗਾ ਜੀ, ਵੇਖ ਲਓ।
ਠੀਕ, ਥਣ ਚੰਗਾ ਮੋਟਾ ਲੱਗਾ ਨਾ, ਕਿਆ ਬਾਤ ਹੈ।
ਹਾਂਜੀ
ਲਓ ਜੀ, ਥਣ ਬੜਾ ਸੋਹਣਾ ਸੁਥਰਾ ਲੱਗਾ, ਮੋਟਾ ਮੋਟਾ ਗੁੱਲ ਲੱਗਾ ਜੀ।
ਹਾਂਜੀ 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 ਹਾਂਜੀ, ਗੁੱਲ ਵਧੀਆ ਲੱਗਾ ਜੀ।
ਵਾਹ ਵਾਹ ਵਾਹ।
ਹਾਂ
ਤੇ ਆ ਬੱਚਾ ਮਗਰ ਹਨਾ।
ਹਾਂ ਹਾਂਜੀ ਹਾਂਜੀ, ਬਿਲਕੁਲ ਤਾਜ਼ੀ ਹੈ ਵੀਰ ਜੀ।
ਕੋਈ ਨਹੀਂ, ਲੈ ਚਲੋ ਘੁਮਾ ਦਿਓ।
ਹਾਂਜੀ
ਲੋ ਜੀ, ਕ੍ਰੋਸ ਅੰਗ ਦੇ ਵਿੱਚ ਸੱਜਣੋਂ ਬੈਠ ਆ ਸਾਰੀ।
ਹਾਂਜੀ ਹਾਂਜੀ
ਫੇਸ ਕੁਆਲਿਟੀ ਵੇਖੋ।
ਹਾਂਜੀ ਹਾਂਜੀ, ਤੇ ਵੇਖ ਲਓ ਪਾਛ ਰਾਜੀ ਬਾਜੀ ਪੂਰੀ।
ਓਕੇ ਓਕੇ,
ਹਾਂਜੀ, ਵੇਖੋ
ਲਓ ਜੀ।
ਕੱਦ ਬੁੱਤ ਵੇਖ ਲਓ ਕਿੱਡਾ ਜੇ।
ਹੂੰ
ਹਾਂ, ਆ ਭੈਣ ਭਰਾਵਾਂ ਨੂੰ ਦਰਸ਼ਨ ਕਰਾ ਦਿਓ ਵੀ ਪੂਰੀ ਰਾਜੀ, ਫੁੱਲ ਬਟਾ ਫੁੱਲ, ਵੇਖ ਲਓ।
ਵਾਕਈ।
ਹਾਂ, ਪੂਰੀ ਰਾਜੀ, ਪੂਰੀ ਰਾਜੀ।
ਰਾਜੀ ਪੂਰੀ ਆ ਨਾ। ਇਹ ਨਹੀਂ ਕਿ ਲਿੱਸੀ ਮਾੜੀ ਆ।
ਹਾਂਜੀ ਹਾਂਜੀ, ਹਾਂ, ਪੂਰੀ ਰਾਜੀ।
ਕਿਆ ਬਾਤ, ਕਿਆ ਥਣ ਬੜਾ ਸੋਹਣਾ ਲੱਗਾ ਕਰਮਾਂ ਵਾਲੀ।
ਥਣ ਬਹੁਤ ਵਧੀਆ ਲੱਗਾ ਵੀਰ ਜੀ, ਥਣ ਬਹੁਤ ਵਧੀਆ ਲੱਗਾ। ਫਿਰ ਚਵਾਈ ਬੜੀ ਮੋਟੀ ਮੋਟੀ ਜੇ, ਚਵਾਈ ਬਹੁਤ ਮੋਟੀ ਲੱਗੀ ਜੇ।
ਅੱਛਾ, ਸਿੱਧੀ ਧਾਰ ਵੇਰਕਾ, ਕਿਆ ਬਾਤ।
ਹਾਂਜੀ ਹਾਂਜੀ, ਤੇ ਇਹਨੂੰ ਐਡਾ ਕੋਈ ਇਹਨੂੰ ਛੱਡਿਆ ਛੁੱਡਿਆ ਨਹੀਂ ਜੇ ਥੱਲੇ। ਆਪਾਂ ਨਾ ਬਿਲਕੁਲ ਹਿਸਾਬ ਨਾਲ ਦੋ ਚਵਾਈਆਂ ਦੀਆਂ ਕਰ ਦਿੱਤੀਆਂ ਜੇ ਤੇ ਐਂ ਬਿਲਕੁਲ ਮਾੜੇ ਮਾੜੇ ਡੋਕੇ ਹੀ ਛੱਡੇ ਜੇ।
ਹੂੰ ਹੂੰ
ਹਾਂ ਹਾਂ, ਬਿਲਕੁਲ ਡੋਕੇ ਹੀ ਛੱਡੇ ਜੇ ਮਾੜੇ ਮਾੜੇ।
ਹੂੰ ਕਿਆ ਬਾਤ, ਲੇਵਾ ਚੰਗਾ ਹਨਾ, ਫਿਕਸ ਆਰਡਰ ਕੁਆਲਿਟੀ ਫਿਕਸ।
ਆ ਵੇਖ। ਹਾਂਜੀ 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 ਹਾਂਜੀ, ਤੇ ਇੱਕ ਕ੍ਰੋਸ ਪਾਨ ਦੇ ਵਿੱਚ ਹੈਗੀ ਆ, ਅੱਗੋਂ ਗਰਮੀ ਦੀ ਇਹਨੂੰ ਪਰਵਾਹ ਨਹੀਂ ਗੀ। ਹਾਂ,
ਤੇ ਕੀਮਤ?
ਕੀਮਤ ਵੀਰ ਜੀ ਇਹਦੀ ਜਾਇਜ਼ ਹੀ ਆ। ਮੁੱਲ ਇਹਦਾ 52,000 ਰੁਪਈਆ ਜੇ।
ਹੂੰ
ਠੀਕ ਹੈ ਜੀ, ਤੇ ਲੈਣ ਦੇਣ ਆਪਾਂ ਕਰ ਦੇਣੀ ਜੀ, ਇੱਕੋ ਗੱਲ ਹੀ ਕਰਨੀ ਜੀ। ਭੈਣ ਭਰਾ ਮੁੜ ਕੇ ਨਾ ਕੋ ਆਖੇ, ਇੱਕੋ ਰੇ ਆਪਾਂ ਛੋਟ ਕਰ ਦੇਣੀ ਜੀ ਸਾਰੀ। ਠੀਕ ਹੈ ਜੀ, ਆਪਾਂ ਲੈਣ ਦੇਣ ਕਰਨੀ ਜੇ ਇਹਦੀ 47,000 ਰੁਪਈਆ।
47,000 ਰੁਪਈਆ।
ਚੱਲ ਕੋਈ ਨਹੀਂ, ਹੋਰ ਛੱਡ ਦਿਓ ਯਾਰ।
ਛੱਡ ਦਾਂਗੇ ਵੀਰ ਜੀ।
46 ਹਨਾ?
46 ਕਰਨਾ।
ਲਓ ਸੱਜਣੋ, ਦੋ ਹੀ ਪਸ਼ੂ ਆਪਣੀ ਖਰੀਦਦਾਰੀ ਕਰਿਓ, ਦੋਵੇਂ ਸੋਹਣੇ ਆ।
ਹਾਂਜੀ ਹਾਂਜੀ ਹਾਂਜੀ।
46 ਤੇ 54, ਦੋਵੇਂ ਚੰਗੇ ਆ ਪਸ਼ੂ, ਦੁੱਧ ਵਾਲੇ ਆ ਹਨਾ, ਚੰਗੇ ਥਣ ਲੇਵੇ ਗੱਡੀ ਬੈਠੇ ਆ।
ਹਾਂਜੀ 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 ਹਾਂਜੀ।
ਪਿੰਡ ਸੁਰ ਸਿੰਘ ਪਹੁੰਚ ਕੇ ਬਾਈ ਮੰਗੇ ਦੇ ਫਾਰਮ ਤੇ ਖਰੀਦਦਾਰੀ ਕਰਿਓ, ਮੇਲਾ ਲੁੱਟ ਲਿਓ। ਸਾਰਿਆਂ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।